ਦੇਖੋ, ਅੱਜ ਸਾਡੀ ਸਰਕਾਰ ਲੁਧਿਆਣਾ ਦੇ ਵਿੱਚ ਨਸ਼ਿਆਂ ਦੇ ਖਿਲਾਫ ਇੱਕ ਸਾਈਕਲ ਰੈਲੀ ਕੱਢ ਰਹੀ। ਮੁੱਖ ਮੰਤਰੀ ਸਾਹਿਬ, ਸੂਬੇ ਦੇ ਵਿੱਚ ਨਸ਼ਿਆਂ ਦੇ ਹਾਲਾਤ ਬੇਹੱਦ ਚਿੰਤਾਜਨਕ ਨੇ। ਹਰ ਰੋਜ਼ ਮਾਵਾਂ ਦੇ ਪੁੱਤ ਡਰੱਗ ਓਵਰਡੋਜ਼ ਕਰਕੇ ਮਰ ਰਹੇ ਨੇ। ਪੰਜਾਬ ਦੇ ਗਵਰਨਰ ਨੇ ਚੀਫ ਸੈਕਟਰੀ ਤੇ ਡੀਜੀਪੀ ਦੀ ਹਾਜ਼ਰੀ 'ਚ ਕਿਹਾ ਕਿ ਨਸ਼ਾ ਸਕੂਲਾਂ ਕਾਲਜਾਂ ਤੱਕ ਪਹੁੰਚ ਗਿਆ। ਐਨਸੀਬੀ ਦੀ ਟੀਮ ਲੁਧਿਆਣੇ ਸਰਕਾਰੀ ਠੇਕੇ ਰੇਡ ਕਰਦੀ ਹੈ, ਉੱਥੋਂ ਨਸ਼ਾ ਬਰਾਮਦ ਹੁੰਦਾ। ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਪੰਜਾਬ ਦੇ ਡੀਜੀਪੀ ਨੂੰ, ਤੁਹਾਡੇ ਡੀਜੀਪੀ ਨੂੰ ਹਾਈ ਕੋਰਟ ਦੇ ਵਿੱਚ ਬੁਲਾ ਕੇ ਕਹਿੰਦੇ ਨੇ ਕਿ ਮਾਫੀ ਮੰਗੋ, ਤੁਸੀਂ ਨਸ਼ਿਆਂ ਦੇ ਖਿਲਾਫ ਕਾਰਵਾਈ ਨਹੀਂ ਕਰ ਰਹੇ। ਤੇ ਇਸ ਤਰੀਕੇ ਲੱਗ ਰਿਹਾ ਕਿ ਜਿੱਦਾਂ ਪੰਜਾਬ ਦੇ ਵਿੱਚ ਨਸ਼ਾ ਸਰਕਾਰ ਵਕਾਰੀ ਹੈ। ਮਾਨ ਸਾਹਿਬ, ਇੰਨੀ ਤਲਖ ਟਿੱਪਣੀ ਕਿਸੇ ਸਰਕਾਰ ਦੇ ਖਿਲਾਫ ਕਦੇ ਵੀ ਕਿਸੇ ਹਾਈ ਕੋਰਟ ਦੀ ਨਹੀਂ ਆਈ, ਤੇ ਜਵਾਬ ਕੀ? ਇੱਕ ਸਾਈਕਲ ਰੈਲੀ। ਮਾਨ ਸਾਹਿਬ, ਅਗਰ ਸਾਈਕਲ ਚਲਾ ਕੇ ਡਰੱਗ ਦੀ ਸਮੱਸਿਆ ਦਾ ਹੱਲ ਹੁੰਦਾ ਤਾਂ ਗਰੀਬ ਤੋਂ ਗਰੀਬ ਦਿਹਾੜੀਦਾਰ ਵੀ ਆਪਣੇ ਬੱਚੇ ਨੂੰ ਔਖਾ ਸੌਖਾ ਸਾਈਕਲ ਦਵਾ ਦਿੰਦਾ, ਉਹਨੂੰ ਮੌਤ ਦੇ ਮੂੰਹ 'ਚ ਤੇ ਡਰੱਗਸ ਦੇ ਮੂੰਹ 'ਚ ਜਾਣ ਤੋਂ ਬਚਾ ਲੈਂਦਾ। ਔਰ ਮੈਂ ਤੁਹਾਨੂੰ ਯਾਦ ਕਰਾ ਦਿਆਂ, ਤੁਸੀਂ ਉਹ ਮੁੱਖ ਮੰਤਰੀ ਹੋ ਜਿਨ੍ਹਾਂ ਨੇ ਮੁੱਖ ਮੰਤਰੀ ਦੀ ਸਹੁੰ ਚੱਕਣ ਤੋਂ ਤਿੰਨ ਮਹੀਨੇ ਬਾਅਦ ਇੱਕ ਬਿਆਨ ਦਿੱਤਾ ਸੀ ਕਿ ਪੰਜਾਬ ਦੇ ਵਿੱਚ ਨਸ਼ਾ ਕਿਤੋਂ ਬਾਹਰੋਂ ਨਹੀਂ ਆਉਂਦਾ, ਜੇ ਬਾਹਰੋਂ ਆਉਂਦਾ ਹੋਵੇ ਫਿਰ ਤਾਂ ਗੁਜਰਾਤ 'ਚ ਵੀ ਹੋਵੇ, ਰਾਜਸਥਾਨ 'ਚ ਵੀ ਹੋਵੇ, ਪੰਜਾਬ ਦੇ ਅੰਦਰ ਹੀ ਨਸ਼ਾ ਬਣਦਾ ਹੈ ਤੇ ਮੈਨੂੰ ਪਤਾ ਕਿੱਥੇ ਬਣਦਾ, ਹੁਣ ਮੈਂ ਕਾਰਵਾਈ ਕਰੂੰ। ਮੁੱਖ ਮੰਤਰੀ ਸਾਹਿਬ, ਦੋ ਸਾਲ ਬਾਅਦ ਹਾਈ ਕੋਰਟ ਨੂੰ ਇਹ ਕਹਿਣਾ ਪੈ ਜੇ ਕਿ ਜੀ ਪੰਜਾਬ 'ਚ ਨਸ਼ਾ ਸਰਕਾਰ ਵਕਾਰੀ ਹੈ, ਫਿਰ ਜਵਾਬਦੇਹੀ ਤਾਂ ਇਸ ਗੱਲ ਦੀ ਹੈ ਕਿ ਜਿਹੜਾ ਉਹ ਨਸ਼ਾ ਬਣਦਾ ਸੀ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਤੋਂ ਤੁਸੀਂ ਮੁਨਕਰ ਹੋਗੇ ਜਾਂ ਉਹ ਇੱਕ ਸਿਆਸੀ ਬਿਆਨ ਸੀ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਪੰਜਾਬ ਪੁਲਿਸ ਨੂੰ ਆਪਣੀ ਜਿਹੜੀ ਇਹ ਸਿਆਸੀ ਰੈਲੀਆਂ ਨੇ ਇਹਦੇ ਤੋਂ ਦੂਰ ਰੱਖੋ, ਕਿਉਂਕਿ ਅੱਜ ਜਿਸ ਵੇਲੇ ਤੁਸੀਂ ਸਾਰੀ ਪੰਜਾਬ ਪੁਲਿਸ ਨੂੰ ਲੁਧਿਆਣੇ ਤੁਹਾਡੀ ਆਪਣੀ ਪਾਰਟੀ ਦੀ ਟੀਆਰਪੀ ਚਮਕਾਉਣ ਦੇ ਲਈ ਲਾਇਆ ਸੀ, ਸੋਚੋ ਉਸ ਸਮੇਂ ਸਮਗਲਰਾਂ ਨੂੰ ਕਿੰਨੀ ਖੁੱਲ੍ਹ ਮਿਲੀ ਹੋਣੀ, ਕਿੰਨੇ ਪਿੰਡਾਂ ਦੇ ਵਿੱਚ ਫੇਰ ਜਿਹੜੇ ਨਸ਼ਾ ਤਸਕਰ ਨੇ ਉਹ ਘੁੰਮ ਗਏ ਹੋਣੇ। ਸੋ ਆਪਾਂ ਮੁੱਦੇ ਦੀ ਸੰਜੀਦਗੀ ਨੂੰ ਸਮਝੀਏ, ਆਪਾਂ ਇਹਦੇ ਖਿਲਾਫ ਲੜਾਈ ਲੜਨ ਦਾ ਮਨ ਬਣਾਈਏ। ਇਹਨੂੰ ਫੇਰ ਦੁਬਾਰਾ ਸਿਆਸੀ ਪੌੜੀ ਦੇ ਤੌਰ ਤੇ ਵਰਤਣਾ ਇੱਕ ਬਹੁਤ ਵੱਡੀ ਭੁੱਲ ਹੋਏਗੀ, ਕਿਉਂਕਿ ਪਹਿਲਾਂ ਵੀ ਤੁਹਾਡੇ ਨੈਸ਼ਨਲ ਕਨਵੀਨਰ ਨੇ ਸਿਆਸੀ ਪੌੜੀ ਦੇ ਤੌਰ ਤੇ ਵਰਤਣਾ ਚਾਹਿਆ, ਬਾਅਦ ਦੇ ਵਿੱਚ ਉਹ ਮਾਫੀ ਮੰਗ ਕੇ ਨਿਕਲੇ। ਸੋ ਗਲਤੀ ਦੁਬਾਰਾ ਦੁਹਰਾਉਣ ਦੇ ਨਾਲ ਪੰਜਾਬ ਦਾ ਹੀ ਨੁਕਸਾਨ ਹੋਏਗਾ, ਹੋਰ ਕਿਸੇ ਦਾ ਨਹੀਂ।